ਲਓ ਵੀ ਮਿੱਤਰੋ, ਅੱਜ ਦੋ ਜਾਨਵਰ ਲਿਆਤੇ ਜਿਨ੍ਹਾਂ ਦੀ ਆਪਾਂ ਕੱਲ ਅਨਲੋਡਿੰਗ ਵਾਲੇ ਬਲੌਗ 'ਚ ਤੁਹਾਨੂੰ ਵਛੇਰੀਆਂ ਦੋ ਦਿਖਾਈਆਂ ਸੀ। ਉਹ ਦੋਨਾਂ ਬੱਚਿਆਂ ਦੀ ਇੱਕ ਪ੍ਰੋਫੈਸ਼ਨਲ ਵੀਡੀਓ ਲਿਆਤੀ, ਕਿਉਂਕਿ ਬਾਹਲੇ ਭਰਾਵਾਂ ਦੇ ਕੱਲ ਫੋਨ ਆਏ, ਬਾਈ ਯਾਰ ਉਹਨਾਂ ਦੀ ਫੋਟੋਆਂ ਪਾ ਦਿਓ ਜਾਂ ਵੀਡੀਓ ਪਾ ਦਿਓ ਸਾਡੇ ਤੋਂ। ਤਾਂ ਚਲੋ ਮੈਂ ਸੋਚਿਆ ਵੀ ਦੋਨਾਂ ਦੀ ਵੀਡੀਓ ਹੀ ਪਾ ਦਿੰਦੇ। ਸਵਾਰੀ ਵਾਲੀ ਦੋਸਤੋ ਵੱਡੀ ਬੱਚੀ ਜਿਹੜੀ 2 ਸਵਾ 2 ਸਾਲ ਦੀ ਆ ਤੇ ਆਹ ਛੋਟੀ ਬੱਚੀ 7-8 ਮਹੀਨੇ ਵਾਲੀ ਆ। ਕੱਲੀ ਕੱਲੀ ਡਿਟੇਲ ਦੇਵਾਂਗੇ, ਦੋਨਾਂ ਬੱਚਿਆਂ ਦੀ ਵੀਡੀਓ ਸਾਰੀ ਬਣਾਈ ਹੋਈ ਆ, ਸਾਰੀ ਕੱਲੇ ਕੱਲੇ ਡਿਟੇਲ ਦੇਣੀ ਆ, ਬਸ ਵੀਡੀਓ ਪ੍ਰੋਪਰ ਦੇਖ ਲਿਓ। ਆਹ ਚੀਜ਼ ਮੈਂ ਤਾਂ ਦੱਸਿਆ ਵੀ ਕੋਈ ਭੁਲੇਖਾ ਨਾ ਖਾ ਜੇ ਵੀ ਇੱਕ ਬੱਚੀ ਆ। ਤਾਂ ਮਿੱਤਰੋ, ਸਭ ਤੋਂ ਪਹਿਲਾਂ ਆਪਾਂ ਵੱਡੀ ਬੱਚੀ ਦੀ ਡਿਟੇਲ ਦੇਵਾਂਗੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ, ਤੇ ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ 30 ਮਈ 2025 ਦੀ ਵੀਡੀਓ ਲਿਆਏ ਤੁਹਾਡੇ ਲਈ, ਤੇ ਅੱਜ ਦੋ ਜਾਨਵਰਾਂ ਦੀ ਵੀਡੀਓ ਆ। ਤੇ ਵੀਡੀਓ ਪਸੰਦ ਆਈ ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਕਰੀ ਚੱਲਿਓ ਸ਼ੇਅਰ, ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ, ਦਿੰਦੇ ਹਾਂ ਡਿਟੇਲ। ਤਾਂ ਦੋਸਤੋ, ਇਹ ਨੀਲੀ ਚੰਬੀ ਬੱਚੀ ਆ, 5 ਕਲੈਣ ਬੱਚੀ ਆ, ਚਾਰੇ ਪੈਰ ਚਿੱਟੇ ਆ, ਪਿੰਡੇ 'ਚ ਸਾਰੇ ਵਾਲ ਹੀ ਚਿੱਟੇ ਆ ਤੇ ਕੰਨਾਂ ਕੁੰਨਾਂ ਦੀ ਸੁਨੱਖੀ ਆ। ਤਕਰੀਬਨ 59 ਇੰਚ ਦੇ ਆਸ-ਪਾਸ ਬੱਚੀ ਦੀ ਹਾਈਟ ਹੋਊ ਤੇ ਬਾਲ ਭੌਰੀਆਂ ਵੱਲੋਂ ਸਾਫ਼ ਆ। ਲੈਂਥ ਲੁੰਥ ਦੀ ਤੁਸੀਂ ਦੇਖ ਸਕਦੇ ਹੋ, ਬਾਡੀ ਬੁੱਡੀ ਸੋਹਣੀ ਆ ਬੱਚੀ ਦੀ, ਪਲੀ ਪੁਲੀ ਵੀ ਚੰਗੀ ਆ ਤੇ ਨਖਰਾ ਵੀ ਸੋਹਣਾ। ਹੁਣ ਮੂਹਰੇ ਮੰਨ ਲਓ ਜਿਵੇਂ ਦੋ ਦੰਦ ਹੋਣ ਦੀ ਤਿਆਰੀ ਕਰ ਰਹੀ ਹੈ ਬੱਚੀ, ਤੇ ਮੂਹਰੇ ਮੀਟਿੰਗ ਵੀ ਕਰਾ ਕਰਾ ਕੇ ਅਗਲੇ ਸਾਲ ਤਾਈਂ ਬੱਚਾ ਵੀ ਲੈ ਸਕਦੇ ਆ। ਕਈ ਵਾਰ ਹੁੰਦਾ ਨਾ ਨਵੇਂ ਭਰਾਵਾਂ ਦੀ ਖੁਆਇਸ਼ ਹੁੰਦੀ ਹੈ ਬਾਈ ਬੱਚੀ ਲੈਣੀ ਹੈ ਨਵੀਂ ਉਮਰ ਦੀ, ਪਰ ਮੂਹਰੇ ਭਰਾਉਣ ਜੋਗੀ ਹੋ ਜੇ। ਤਾਂ ਮਿੱਤਰੋ, ਨਵੀਂ ਉਮਰ ਆ ਤੇ ਤੁਹਾਨੂੰ ਜ਼ਿਆਦਾ ਟਾਈਮ ਵੇਟ ਵੀ ਨਹੀਂ ਕਰਨੀ ਪੈਣੀ, ਭਾਵੇਂ ਜਾਂਦੀ ਹੀਟ ਕੱਢੀ ਤੇ ਭਰਾ ਸਕਦੇ ਹੋ ਤੁਸੀਂ। ਤੇ ਬੱਚਾ ਵੀ ਬਾਬੇ ਦੀ ਕਿਰਪਾ ਨਾਲ ਪੂਰੇ ਟੌਪ ਦਾ ਦਊ। ਤੇ ਸਵਾਰੀ ਦੀ ਵੀ ਪਾਸ ਕਰਤੀ ਆਪਾਂ, ਸਵਾਰੀ ਦੀਆਂ ਵੀ ਕਲਿੱਪਾਂ ਲਾਉਂਦੇ ਹਾਂ, ਪਰ ਬੱਚੀ ਦੀ ਲੈਂਥ ਲੁੰਥ ਦੇਖੋ, ਪੇਟ ਪੂਟ ਸੋਹਣਾ, ਬਰੀਡਿੰਗ ਵਾਲੀ ਆ ਤੇ ਜਾਇਜ਼ ਮੁੱਲ ਦੀ ਆ। ਦੇਖੋ, ਪਹਿਲੇ ਦਿਨ ਹੀ ਮੁੰਡਾ ਉੱਤੇ ਬਹਾਇਆ ਸੀ ਤੇ ਪਹਿਲੇ ਦਿਨ ਹੀ ਸੋਹਣਾ ਚੱਲ ਪਈ ਸਵਾਰੀ ਦੀ, ਆਪਦੇ ਆਪ ਹੀ ਸੋਹਣਾ ਤੁਰ ਪਈ। ਖਾਨਦਾਨ ਬਾਰੇ ਦੱਸੀਏ ਦੋਸਤੋ, ਡੋਡਾਂ ਵਾਲੇ ਪ੍ਰਿੰਸ ਘੋੜੇ ਦੀ ਪੋਤੀ ਆ ਜੀ, ਸੁਲਤਾਨ ਘੋੜੇ ਦੀ ਬੱਚੀ ਆ। ਮੱਥੇ ਪਟਾ, ਚਾਰ ਪੈਰ ਚਿੱਟੇ, ਬਾਲ ਭੌਰੀਆਂ ਦੇ ਜਮਾਂ ਸਾਫ਼ ਆ ਜੀ। ਨਖਰਾ ਨੁਖਰਾ ਸੋਹਣਾ ਬੱਚੀ ਦਾ, ਕੰਨਾਂ ਕੁੰਨਾਂ ਦੀ ਵੀ ਸੁਨੱਖੀ ਆ ਤੇ ਤੋਰਾ ਤੋਰਾ ਵੀ ਚੰਗਾ। ਤੇ ਨੰਬਰ 2 ਤੇ ਦੋਸਤੋ ਆ ਬੱਚੀ, ਜਿਹਨੇ ਹਾਈਟ ਵਾਲੀ ਬੱਚੀ ਲੈਣੀ ਹੈ, ਵੀ ਮੰਨ ਲਓ ਖਾਨਦਾਨ ਵੀ ਤਕੜਾ ਹੋਵੇ, ਬਰੀਕੀ ਵੀ ਹੋਵੇ ਤੇ ਵੀ ਜਦੋਂ ਸਾਂਭੀਏ ਤਾਂ ਚੰਗੀ ਮੰਨ ਲਓ ਘੋੜੀ ਬਣੇ। ਤਾਂ ਮਿੱਤਰੋ, ਅੱਜ ਤੁਹਾਡੇ ਲਈ ਉਹ ਬੱਚੀ ਵੀ ਲਿਆਤੀ ਜਿਹਦੀ ਲੱਤ ਦੀ ਤੁਸੀਂ ਨਲੀ ਪਹਿਲਾਂ ਚੈੱਕ ਕਰ ਲਓ, ਆਪ ਹੀ ਤੁਹਾਨੂੰ ਹਾਈਟ ਦਾ ਪਤਾ ਚੱਲ। ਚੈਂਪੀਅਨ ਬਲੱਡ ਲਾਈਨ ਤੇ ਇਹਦੇ ਸਾਰੇ ਖਾਨਦਾਨ ਬਾਰੇ ਦੱਸੀਏ ਤਾਂ ਦੋਸਤੋ, ਚੈਂਪੀਅਨ ਬਲੱਡ ਲਾਈਨ, ਨੀਲੀ ਚੰਬੀ ਬੱਚੀ ਆ। ਦੋਰਾਹੇ ਵਾਲਿਆਂ ਦੀ ਅਸਲ ਫੀਡ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਣਾ, ਉਹਨਾਂ ਬਾਈ ਹੁਣਾਂ ਕੋਲ, ਸਣੀ ਹੁਣਾਂ ਕੋਲ ਘੋੜਾ ਜਿਹੜਾ ਚੈਂਪੀਅਨ ਕੈਂਗ ਘੋੜਾ, ਉਹਦੀ ਡਾਇਰੈਕਟ ਬੱਚੀ ਆ। ਬਾਈ ਹੁਣਾਂ ਦੇ ਫਾਰਮ 'ਚ ਬਰੀਡ ਹੋਈ ਆ ਤੇ ਮਾਂ ਵੀ ਚੰਗੀ ਹਾਈਟ ਦੀ ਹੈ ਤੇ ਬੱਚੀ ਨੇ ਵੀ ਹਾਈਟ ਹੁਈਟ ਚੰਗੀ ਕੱਢ ਜਾਣੀ। ਬਰੀਕੀ ਬਰੂਕੀ ਦੇਖੋ ਕਿੰਨੀ ਜ਼ਿਆਦਾ ਚੰਗੀ ਹੈ। ਤੁਸੀਂ ਲੱਤ ਦੀ ਪਹਿਲਾਂ ਨਲੀ ਚੈੱਕ ਕਰ ਲਈ, ਮੱਥੇ ਸਿੰਗਲ ਭੌਰੀ ਆ, ਦਿਓ ਮਨ ਇਹਦੇ ਬੱਚੀ ਦੇ ਲੱਗਿਆ ਹੋਇਆ, ਪੂਛ ਚਿੱਟੀ ਆ ਬੱਚੀ ਦੀ ਤੇ 100% ਨੁਕਰੇ ਬੱਚੇ ਦੇਣੇ। ਬੱਚੀ ਦੀ ਗਰਦਨ ਪਤਲੀ ਦੇਖੋ ਕਿੰਨਾ ਸੋਹਣਾ ਕੁੰਡ ਵਾਲੀ ਗਰਦਨ ਆ, ਲੈਂਥ ਲੁੰਥ ਦੀ ਸੋਹਣੀ ਆ ਤੇ ਨਖਰਾ ਵੀ ਪੂਰਾ, ਪੱਬਾਂ ਤੇ ਤੁਰਦੀ ਫਿਰਦੀ ਆ ਬੱਚੀ। ਸੋ ਮਿੱਤਰੋ, ਜੇ ਕਿਸੇ ਨੇ ਸ਼ੋਅ ਕੁਆਲਿਟੀ ਦੀ ਆਪਾਂ ਕਹਿ ਦਈਏ ਬੱਚੀ ਲੈਣੀ ਬਰੀਕੀ ਵਾਲੀ, ਹਾਈਟ ਹੁਈਟ ਵੀ ਕਰੇ ਜਿਹਦੀ ਮਾਂ ਦੀ ਹਾਈਟ ਵੀ ਬਹੁਤ ਆ, ਨੁਕਰੇ ਘੋੜੇ ਦੀ ਦੋਸਤੋ ਬੱਚੀ ਆ, ਮਾਂ ਇਹਦੀ ਨੀਲੀ ਚੰਬੀ ਹਾਈਟ ਵਾਲੀ ਆ ਤੇ ਬੱਚੀ ਹਾਈਟ ਬਹੁਤ ਕੱਢੂ। ਸੋ ਜੇ ਹਾਈਟ ਵਾਲੀ ਬੱਚੀ ਲੈਣੀ ਆ ਤੇ ਛੋਟੀ ਪਾਲਣੀ ਆ, ਕਈਆਂ ਭਰਾਵਾਂ ਦੇ ਮਨ 'ਚ ਹੁੰਦਾ ਵੀ ਯਾਰ ਆਪਾਂ ਬੱਚੇ ਆਪਦੇ ਹੱਥੀਂ ਪਾਲਣੀ, ਪਰ ਚੰਗੀ ਚੀਜ਼ ਮਿਲ ਜੇ, ਤਾਂ ਮਿੱਤਰੋ ਚੰਗੀ ਚੀਜ਼ ਲਿਆਤੀ, ਆਪਦੇ ਹੱਥੀਂ ਪਾਲ ਲਓ, ਪੂਰਾ ਮੁੱਲ ਮੋੜ ਜੂ ਬੱਚੀ, ਕਿਉਂਕਿ ਕੱਦ ਕੁੱਦ ਦੀ ਵੀ ਚੰਗੀ ਬਣੂ ਤੇ ਮੂਹਰੇ ਪ੍ਰੋਡਿਊਸ ਵੀ ਚੰਗਾ ਕਰੂ, ਰਿਜ਼ਲਟ ਸੋਹਣਾ ਦਊ। ਬਾਕੀ ਆਪਾਂ ਨੰਬਰ ਸਕਰੀਨ ਦੇ ਉੱਤੇ ਦੇ ਤੇ ਦੋਨਾਂ 'ਚ ਵੀ ਜਿਹੜਾ ਜਾਨਵਰ ਪਸੰਦ ਆਇਆ ਫੋਨ ਲਾ ਲਿਓ। ਧੰਨ।